ਮੈਨੂੰ ਨਾ ਫੋਨ ਆਇਆ ਡਾਕਟਰ ਵਿਧਾਤੀ ਸ਼ਰਮਾ ਦਾ, ਉੱਤਰਾਂਚਲ ਦੇ ਵਿੱਚ ਹੈ ਕੁੜੀ ਡਾਕਟਰ, ਉਹ ਹਿਮਾਚਲ ਦੀ ਹੈ।
ਹਾਂਜੀ।
ਫਿਰ ਉਹਨੇ ਮੈਨੂੰ ਅਪ੍ਰੈਲ 'ਚ ਫਿਰ ਫੋਨ ਕੀਤਾ, ਨਹੀਂ ਅੰਕਲ ਮੈਨੇ ਜਾਣਾ ਹੀ ਜਾਣਾ, ਜਾਣਾ ਹੀ ਜਾਣਾ। ਫਿਰ ਮੈਂ ਕਿਹਾ ਚਲੋ ਤੁਸੀਂ ਆ ਜਾਓ, ਆਪਾਂ ਕ- ਕਿਸੇ ਨੂੰ ਬਾਬਾ ਜੀ ਦਾ ਬਚਨ ਸੀ ਭਾਈ ਸੰਗਤ ਲਈ, ਪਹਿਲਾਂ ਸ਼ੁਰੂ ਤੋਂ ਵੀ ਆਦਤ ਇਹੀ ਸੀ ਹਰ ਇੱਕ ਹਰ ਇੱਕ ਨੂੰ ਕਹਿਣਾ ਤੇ ਰੱਬ ਦੇ ਦਰਸ਼ਨ ਕਰਾਈਏ।
ਜੀ।
ਬਾਬਾ ਜੀ ਕੋਲ ਉਹਨੂੰ ਕੁੜੀ ਨੂੰ ਬੁਲਾ ਲਿਆ।
ਜੀ।
ਅਸੀਂ ਹੰਸਾਲੀ ਸਾਹਿਬ ਜਾ ਰਹੇ ਹਾਂ ਤਾਂ ਕੁੜੀ ਨੇ ਮੈਨੂੰ ਇੱਕ ਬੜੀ ਕਮਾਲ ਦੀ ਗੱਲ ਦੱਸੀ। ਉਹ ਕਹਿੰਦੀ ਮੈਂ ਦੋ ਹਜ਼ਾਰ ਬਾਰਾਂ ਚ ਇੱਥੇ ਚੰਡੀਗੜ੍ਹੋਂ ਕਰਦੀ ਸੀ, ਉਹ ਕੋਚਿੰਗ ਲੈਂਦੀ ਸੀ ਇਸ ਦੇ ਬਾਰੇ।
ਜੀ। ਹਾਂਜੀ।
ਤਾਂ ਮੈਂ ਹੰਸਾਲੀ ਸਾਹਿਬ ਚਲੀ ਗਈ। ਕਹਿੰਦੇ ਬਾਬਾ ਜੀ ਜਦੋਂ ਚਾਦਰ ਲੈ ਕੇ ਪਿਆ ਕਰਦੇ ਸੀ, ਸੰਗਤਾਂ ਨੂੰ ਪਤਾ ਜਿਹੜੀ ਪੁਰਾਣੀਆਂ, ਥੋੜ੍ਹਾ ਚਿਰ ਬਾਬਾ ਜੀ ਚਾਦਰ ਲੈ ਕੇ ਪੈਣ ਲੱਗ ਗਏ ਸੀ ਦੋ ਹਜ਼ਾਰ ਬਾਰਾਂ ਦੇ ਵਿੱਚ।
ਅੱਛਾ ਜੀ।
ਤਾਂ ਉਹਨੇ ਉੱਥੇ ਮਨ 'ਚ ਬੇਨਤੀ ਕੀਤੀ, ਹੇ ਮਹਾਰਾਜ ਵੀ ਮੈਂ ਡਾਕਟਰ ਬਣ ਜਾ। ਇਹ ਗੱਲ ਕਰਕੇ ਅੱਗੇ ਜਿਹੜੇ ਨਾਲ ਦੇ ਜਿਹਦੇ ਨਾਲ ਗਈ ਸੀ, ਉਹ ਕਹਿੰਦੇ ਆਪਾਂ ਗ- ਦੁਫੇੜਾ ਸਾਹਿਬ ਵੀ ਜਾਣਾ ਹੈ। ਉਹ ਦੁਫੇੜਾ ਸਾਹਿਬ ਵੀ ਚਲੀ ਗਈ, ਦੁਫੇੜਾ ਸਾਹਿਬ ਲਾਈਨ ਲੱਗੀ ਹੋਈ ਸੀ। ਜਦ ਕਹਿੰਦੀ ਅੰਕਲ ਮੇਰੀ ਬਾਰੀ ਆਈ ਨਾ ਬਾਬਾ ਜੀ ਕੇ ਪਾਸ, ਕਹਿੰਦੇ तो मैंने बाबा जी को बोला बाबा जी मुझे डॉक्टर बना दो। तो ਕਹਿੰਦੇ ਬਾਬਾ ਜੀ ਗੰਢੋਂ ਵਾਲੇ ਇੱਕਦਮ ਮੈਨੂੰ ਗੁੱਸੇ ਹੋ ਕੇ ਕਹਿੰਦੇ ਤੇਰੀ ਹੁਣ ਬੜਿਆਂ ਕੋਲ ਬੇਨਤੀ ਹੋ ਤਾਂ ਗਈ, ਤੈਨੂੰ ਬਣਾ ਤਾਂ ਦਿੱਤਾ ਡਾਕਟਰ ਉਹਨਾਂ ਨੇ। ਕਹਿੰਦੀ ਮੇਰੇ ਨਾ ਮੈਂ ਅੰਕਲ ਮੇਰਾ ਸਰੀਰ ਐਸੇ ਹੋ ਗਿਆ ਜੈਸੇ ਨਾ ਮੈਂ ਚੱਲ ਵੀ ਨਹੀਂ ਪਾ ਰਹੀ, ਇਤਨਾ ਸਰੀਰ ਸੁੰਨ ਹੋ ਗਿਆ। ਹੁਣ ਵੀ ਮੈਂ ਸੰਗਤ ਨੂੰ ਇਹੀ ਬੇਨਤੀ ਕਰਦਾ, ਹੰਸਾਲੀ ਸਾਹਿਬ ਜਾਓ, ਬਾਬਾ ਜੀ ਉੱਥੇ ਆਸਣ ਤੇ ਹਾਜ਼ਰ ਨਾਜ਼ਰ ਹੈ,
ਜੀ। ਵਾਹਿਗੁਰੂ।
ਆਸਣ ਤੇ ਹਾਜ਼ਰ ਨਾਜ਼ਰ ਹੈ, ਜਾਓ ਆਸਣ ਤੇ ਹੀ ਖੜ ਕੇ ਬੇਨਤੀ ਕਰੋ, ਉੱਥੇ ਬੇਨਤੀ ਕਰੋ।
ਜੀ।
ਫਿਰ ਰੋਮਾਣਾ ਸਾਹਿਬ, ਅਹ, ਰੋਮਾਣਾ ਸਾਹਿਬ ਜਾਓ, ਉੱਥੇ ਹੀ ਬਾਬਾ ਜੀ ਨੂੰ ਹਾਜ਼ਰ ਨਾਜ਼ਰ ਜਾ ਕੇ ਬੇਨਤੀ ਕਰੋ। ਫਿਰ ਬਾਬਾ ਜੀ ਗੰਢ ਵਾਲਿਆਂ ਦਾ ਬਚਨ ਹੈ ਵੀ ਜਿਹੜਾ ਸਾਡੇ ਅੰਗੀਠਾ ਸਾਹਿਬ ਨੂੰ ਦੂਰ ਤੋਂ ਵੀ ਬੇਨਤੀ ਉਹਦੀ ਵੀ ਅਸੀਂ ਪੂਰੀ ਕਰਾਂਗੇ।
ਵਾਹਿਗੁਰੂ।
ਤੇ ਉੱਥੇ ਵੀ ਹੰਸ- ਅ, ਦੁਫੇੜਾ ਸਾਹਿਬ ਵੀ ਜਾ ਕੇ ਹੰਸਾਲੀ ਅ, ਬਾਬਾ ਜੀ ਦੇ ਹਾਜ਼ਰ ਨਾਜ਼ਰ ਸਮਝ ਕੇ ਬਾਬਾ ਜੀ ਗੰਢ ਵਾਲਿਆਂ ਨੂੰ ਬੇਨਤੀ ਕਰੋ।
ਜੀ। ਜੀ। ਜੀ।
ਗੰਢਵਾ ਸਾਹਿਬ ਵੀ ਇਹੀ ਬੇਨਤੀ ਕਰੋ। ਜਿਹੜਾ ਉੱਥੇ ਪਾਤਸ਼ਾਹ ਨੂੰ ਹਾਜ਼ਰ ਨਾਜ਼ਰ ਸਮਝੇਗਾ ਨਾ, ਉਹਦੇ ਲਈ ਹਾਜ਼ਰ ਨਾਜ਼ਰ ਹੈ। ਬਸ ਜਾਣਾ ਤੁਸੀਂ ਆਸਣ ਤੇ ਖੜ ਕੇ ਬੇਨਤੀ ਕਰਨੀ, ਐ ਸੋਚਣਾ ਵੀ ਆਸਣ ਤੇ ਮਹਾਰਾਜ ਬੈਠੇ, ਆਸਣ ਤੇ ਮਹਾਰਾਜ ਸਜੇ ਹੋਏ ਹੈ, ਇਹੀ ਸੋਚ ਕੇ ਬੇਨਤੀ ਕਰਨੀ ਹੈ।
ਜੀ।